ਇਹ ਪੈ ਰਹੇ ਭੰਗੜੇ ਦਾ ਨਜ਼ਾਰਾ ਕਿਸੇ ਵਿਆਹ ਸਮਾਗਮ ਦਾ ਨਹੀਂ ਹੈ, ਬਲਕਿ ਫਰੀਦਕੋਟ ਤੋਂ ਹੋਣਹਾਰ ਹਾਕੀ ਖਿਡਾਰੀ ਰੁਪਿੰਦਰਪਾਲ ਸਿੰਘ ਦੇ ਘਰ ਦਾ ਹੈ, ਜਿੱਥੇ ਰੀਓ ਉਲੰਪਿਕ ਲਈ ਭਾਰਤੀ ਹਾਕੀ ਟੀਮ 'ਚ ਰੁਪਿੰਦਰ ਦੇ ਚੁਣੇ ਜਾਣ ਨੂੰ ਲੈ ਕੇ ਜਸ਼ਨ ਮਨਾਏ ਜਾ ਰਹੇ ਹਨ। ਜਿਵੇਂ ਹੀ ਰੁਪਿੰਦਰ ਦਾ ਭਾਰਤੀ ਹਾਕੀ ਟੀਮ 'ਚ ਚੁਣੇ ਜਾਣ ਦਾ ਐਲਾਨ ਹੋਇਆ, ਤਾਂ ਉਹਨਾਂ ਦੇ ਜੱਦੀ ਸ਼ਹਿਰ ਫਰੀਦਕੋਟ 'ਚ ਖੁਸ਼ੀ ਦਾ ਮਾਹੌਲ ਬਣ ਗਿਆ। ਸਵੇਰ ਤੋਂ ਸ਼ਾਮ ਤੱਕ ਉਹਨਾਂ ਦੇ ਘਰ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਰਿਹਾ।
ਸਾਡਾ ਬੱਚਾ ਓਲੰਪਿਕ ਦੇ ਵਿੱਚ ਸਿਲੈਕਸ਼ਨ ਹੋਈ ਹੈ, ਬਹੁਤ ਵੱਡੀ ਪ੍ਰਾਪਤੀ ਹੈ ਸਾਡੇ ਆਪਣੇ ਸ਼ਹਿਰ ਵਾਸਤੇ, ਪੰਜਾਬ ਵਾਸਤੇ।
ਇਸ ਮੌਕੇ ਤੇ ਰੁਪਿੰਦਰ ਦੇ ਸ਼ੁਰੂਆਤੀ ਕੋਚ ਵੱਲੋਂ ਅਪੀਲ ਕੀਤੀ ਗਈ ਕਿ ਪੰਜਾਬ ਸਰਕਾਰ ਅਜਿਹੇ ਹੀਰਿਆਂ ਦੀ ਪਹਿਚਾਣ ਕਰਦੇ ਹੋਏ ਉਹਨਾਂ ਲਈ ਪੰਜਾਬ 'ਚ ਨੌਕਰੀ ਦਾ ਇੰਤਜ਼ਾਮ ਕਰੇ।
ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਹੀਰਿਆਂ ਨੂੰ ਦੂਜੀਆਂ ਸਟੇਟਾਂ ਵਿੱਚ ਨਾ ਛੱਡੇ ਤੇ ਕਿਸੇ ਚੀਜ਼ ਦਾ ਇਹਨਾਂ ਦੇ ਕੋਲੇ, ਪੰਜਾਬ ਸਰਕਾਰ ਦੇ ਕੋਲੇ ਘਾਟਾ ਨਹੀਂਗਾ, ਤੇ ਇਹੋ ਜਿਹੇ ਪਲੇਅਰਾਂ ਨੂੰ ਅੱਛੀ ਨੌਕਰੀ ਦੇ ਕੇ ਜੋ ਡਿਜ਼ਰਵ ਕਰਦੇ ਆ ਤੇ ਉਹਨਾਂ ਨੂੰ ਪੰਜਾਬ ਵਿੱਚ ਲੈ ਕੇ ਆਉਣ।
ਇਹ ਪਹਿਲਾ ਮੌਕਾ ਹੈ ਜਦੋਂ ਫਰੀਦਕੋਟ ਤੋਂ ਕਿਸੇ ਖਿਡਾਰੀ ਨੂੰ ਓਲੰਪਿਕ ਲਈ ਚੁਣਿਆ ਗਿਆ ਹੋਵੇ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।